ਇਸ ਵੇਲੇ ਅਸੀਂ ਅਹ, ਜੱਟਾ ਪੱਛੀਆ ਤੋਂ ਜਿਹੜੀ ਬੰਨ ਜਾਂਦਾ ਹੈ ਨਾ, ਇੱਕ ਧੁੱਸੀ ਜਾਂਦੀ ਆ ਘੋਨੇਵਾਲ ਤੇ ਮਾਛੀ ਵਾਲੇ ਨੂੰ, ਉਹਦੇ ਤੇ ਖੜੇ ਆ। ਔਰ ਇੱਥੇ ਦੋ ਵੱਡੇ ਪਾੜ ਪਏ ਸੀ ਕਰੀਬ ਬਾਰਾਂ ਮਤਲਬ ਤਿੰਨ ਕਿੱਲਿਆਂ ਦੇ, ਤਿੰਨ ਚਾਰ ਕਿੱਲਿਆਂ ਦੇ ਪਾੜ। ਅਜੇ ਮਿੰਤੀ ਨਹੀਂ ਹੋ ਸਕਦੀ ਕਿਉਂਕਿ ਸਾਹਮਣੇ ਇੱਕ ਇੱਕ ਤੇ ਅੱਧਾ ਕੁ, ਮਤਲਬ ਚੌਥਾ ਹਿੱਸਾ ਪੂਰੇ ਹੈਗਾ, ਤਿੰਨ ਹਿੱਸੇ ਅਜੇ ਰਹਿੰਦੇ ਨੇ। ਔਰ ਮੈਂ ਧੰਨਵਾਦ ਦਿਆਂ ਕਰਦਾ ਹਾਂ ਬਾਬਾ ਜੀ ਦਾ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਤੇ ਬਾਬਾ ਗੁਰਮੀਤ ਸਿੰਘ ਜੀ ਇਹ ਸੇਵਾ ਇੱਥੇ ਕਰਾ ਰਹੇ ਆ। ਔਰ ਡੀਸੀ ਸਾਹਿਬ ਇਹਨਾਂ ਤੋਂ ਸੇਵਾ ਸ਼ੁਰੂ ਕਰਾ ਕੇ ਗਏ ਨੇ। ਔਰ ਇਹ ਸੰਗਤ ਜਿਹੜੀ ਇਹਨਾਂ ਦੀ ਆ, ਇਹ ਸਾਰੀ ਤਕਰੀਬਨ ਮੈਂ ਹੁਣ ਇੱਥੇ ਆਇਆ ਮੌਕੇ ਤੇ, ਸਾਰੀ ਹਰਿਆਣੇ ਤੋਂ ਆਈ ਆ। ਔਰ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਤੁਸੀਂ ਹੁਣ ਵੇਖੋਗੇ, ਤੁਹਾਨੂੰ ਮੈਂ ਵੀਡੀਓ 'ਚ ਵੀ ਵਿਖਾ ਦੂੰਗਾ ਵੀ ਕਿੰਨੀ ਏਜ ਵਾਲੇ ਲੋਕ ਨੇ ਜਿਹੜੇ ਇੱਥੇ ਰਹਿ ਕੇ ਸੇਵਾ ਕਰ ਰਹੇ ਨੇ ਹਰਿਆਣੇ ਤੋਂ ਮਾਝੇ ਦੀ ਧਰਤੀ 'ਚ ਮਿੱਟੀ ਪਾ ਰਹੇ ਨੇ। ਬੰਨ ਦਾ ਬੜਾ ਵਧੀਆ ਤਰੀਕਾ ਹੈ ਕਿ ਇੱਕ ਸਾਈਡ ਤੇ ਬੋਰੇ ਲੱਗਣੇ ਨੇ, ਵਿਚਕਾਏ ਮਿੱਟੀ ਪੈ ਕੇ ਦੋਵਾਂ ਸਾਈਡਾਂ ਤੇ ਬੋਰੇ ਲਾ ਕੇ ਫੇਰ ਇਹਨੂੰ ਪ੍ਰੋਪਰ, ਕਿਉਂਕਿ ਮਿੱਟੀ ਦੇ ਰਾਹੀਂ ਪਾਣੀ ਰਿਸੇ ਨਾ, ਇਸ ਤਰੀਕੇ ਦਾ ਬੰਨ ਨੇ ਬੰਨ ਰਹੇ ਨੇ ਮਹਾਂਪੁਰਸ਼। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਮੈਂ ਇਸ ਇਲਾਕੇ ਦੀ ਸੰਗਤ ਨੂੰ, ਖਾਸ ਕਰ ਮਾਝੇ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸੇਵਾ ਤਿੰਨ ਚਾਰ ਚੱਲ ਰਹੀਆਂ ਨੇ ਇੱਥੇ ਇਸ ਵੇਲੇ। ਇੱਕ ਗੁਰੂ ਕੇ ਬਾਗ ਵਾਲੇ ਬਾਬਾ ਜੀ ਕਰ ਰਹੇ ਨੇ, ਇੱਕ ਬਾਬਾ ਜੀ ਸਰਹਾਲੀ ਸਾਹਿਬ ਵਾਲੇ ਕਰ ਰਹੇ ਨੇ, ਇੱਕ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਸਾਹਿਬ ਵਾਲੇ। ਸੋ ਹੁਣ ਸੰਗਤ ਨੂੰ ਬੇਨਤੀ ਹੈ ਕਿ ਪਿੰਡ ਪ੍ਰਤੀ ਜ਼ਿੰਮੇਵਾਰੀ ਲਓ। ਤੁਸੀਂ ਪਿੰਡਾਂ ਚੋਂ ਨਿਕਲ ਕੇ ਜਿਹੜੇ ਖਾਸ ਕਰ ਅਜਨਾਲੇ ਤਹਿਸੀਲ ਦੇ, ਰਾਜੇ ਸਾਂਸੀ ਦੇ, ਮਜੀਠੇ ਦੇ ਇਲਾਕੇ ਦੇ, ਅਟਾਰੀ ਦੇ ਪਿੰਡ ਨੇ, ਵਾਰੀ ਸਿਰ ਪਿੰਡਾਂ ਦੇ ਵਿੱਚੋਂ ਟਰਾਲੀਆਂ ਤੇ ਸੰਗਤ ਇੱਥੇ ਸੇਵਾ ਲਈ ਆਵੇ, ਕਿਉਂਕਿ ਚੰਗਾ ਲੱਗਦਾ ਜੇ ਸਾਡੀ ਸੰਗਤ ਵੀ ਨਾਲ ਲੱਗੀ ਹੋਵੇ। ਇਸ ਵੇਲੇ ਨਿਰੋਲ ਜਿਹੜੀ ਸੰਗਤ ਆ ਇਹਨਾਂ ਦੇ ਕੋਲ ਜ਼ਿਆਦਾਤਰ ਹਰਿਆਣੇ ਤੋਂ ਆਈ ਹੈ ਔਰ ਵਾਰੀਆਂ ਬੱਧੀਆਂ ਨੇ, ਕੁਝ ਬੱਸਾਂ ਉੱਧਰੋਂ ਚੱਲ ਪੈਂਦੀਆਂ ਨੇ, ਕੁਝ ਚਲੇ ਜਾਂਦੀਆਂ ਨੇ। ਸੋ ਇਹ ਸਾਡੀ ਮਦਦ ਤੇ ਆਏ ਨੇ। ਮੈਂ ਧੰਨਵਾਦ ਕਰਦਾ ਹਰਿਆਣੇ ਦੀ ਪੂਰੀ ਸੰਗਤ ਦਾ, ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਨ ਲਈ ਇੱਥੇ ਪਹੁੰਚੇ ਨੇ। ਕੰਮ ਤੇ ਵੈਸੇ ਇਹ ਸਰਕਾਰਾਂ ਦੇ ਨੇ, ਪਰ ਚਲੋ ਇਹ ਸਾਡੇ ਪੰਜਾਬੀਆਂ ਦੇ, ਸਿੱਖ ਕੌਮ ਦੇ ਹਿੱਸੇ ਆਇਆ ਵੀ ਅਸੀਂ ਆਪਣੇ ਮਰਮ ਤੇ ਆਪ ਹੀ ਮਿੱਟੀ ਲਾਉਂਦੇ ਆ ਤੇ ਆਪ ਹੀ ਅਸੀਂ ਹੀਲ ਕਰਦੇ ਆ। ਸੋ ਇਹ ਪੁਰਾਤਨ ਹੀ ਆ, ਸਾਨੂੰ ਇਹਦਾ ਕੋਈ ਗਮ ਨਹੀਂਗਾ। ਪਰ ਇੱਕ ਗੱਲ ਹੈ, ਇੱਕ ਚੀਜ਼ ਜਿਹੜੀ ਸਾਡੇ 'ਚ ਦੇਖਣ ਦੀ ਜਿਹੜੀ ਜਜ਼ਬੇ ਦੀ ਗੱਲ ਆ, ਹੁਣ ਦੇਖੋ ਮੁਸ਼ਕਲ ਇੱਥੇ ਬੈਠੇ ਪੰਜਾਬੀਆਂ ਨੂੰ ਆਈ ਆ ਤੇ ਪੂਰੇ ਪੰਜਾਬ ਹਿੰਦੁਸਤਾਨ ਦੇ ਵਿੱਚੋਂ ਪੰਜਾਬੀ ਜਿਹੜੇ ਆ ਮੋਸਟਲੀ ਜਿਹੜੀਆਂ ਸਟੇਟਾਂ ਦੇ ਵਿੱਚੋਂ ਇੱਥੇ ਪਹੁੰਚ ਰਹੇ ਨੇ ਮਦਦ ਲਈ। ਦੂਜੇ ਵੀ ਆ ਰਹੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਇਕੱਲੇ ਪੰਜਾਬੀ ਨਹੀਂ, ਦੂਜੀਆਂ ਕਮਿਊਨਿਟੀਆਂ ਵੀ ਆ ਰਹੀਆਂ, ਉਹਨਾਂ ਦਾ ਵੀ ਸ਼ੁਕਰੀਆ। ਸੋ ਇਸ ਵੇਲੇ ਇਹ ਸੰਗਤ ਦੀ ਸੇਵਾ ਜਿਹੜੀਆਂ ਚੱਲ ਰਹੀਆਂ ਨੇ, ਸਾਡੇ ਵੱਧ ਚੜ ਕੇ ਹਿੱਸਾ ਪਾਓ। ਤੇ ਜਿਹੜੀ ਇਹ ਬਾਬਾ ਜਗਤਾਰ ਸਿੰਘ ਵਾਲੇ ਦੀ, ਤਰਨਤਾਰਨ ਸਾਹਿਬ ਵਾਲਿਆਂ ਦੀ ਸੇਵਾ ਆ, ਜੱਟੇ ਪਛੀਏ ਤੋਂ ਚੱਲ ਆਉਂਦੀ ਸੜਕ ਨਿਕਲ ਕੇ, ਉਹਨਾਂ ਦੇ ਵਿੱਚ ਲੋਕਲ ਸੰਗਤ ਨੂੰ ਬੇਨਤੀ ਕਰਦਾ ਕਿ ਜਰੂਰ ਆਪਣਾ ਹਿੱਸਾ ਪਾਓ, ਤਾਂ ਕਿ ਜਿਹੜੇ ਲੋਕਲ ਬੰਦੇ ਵੀ ਲੱਗੇ ਹੋਣ ਤੇ ਹੌਸਲੇ ਚਾਰ ਗੁਣਾ ਵੱਧ ਜਾਂਦੇ, ਦਸ ਗੁਣਾ ਵੱਧ ਜਾਂਦੇ ਆ, ਤੇ ਲੋਕਲ ਬੰਦਾ ਕੋਈ ਦਿਸੇ ਨਾ ਤੇ ਚੰਗਾ ਨਹੀਂ ਲੱਗਦਾ। ਸੋ ਇਹ ਮੇਰੀ ਸਾਰਿਆਂ ਨੂੰ ਬੇਨਤੀ ਆ ਔਰ ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਖਾਸ ਕਰਕੇ ਹਾਂ, ਜਿਹੜੇ ਐਨ ਆਰ I ਭਰਾ ਅਜਨਾਲੇ ਤੇ ਅੰਮ੍ਰਿਤਸਰ ਨਾਲ ਤਾਲੁਕ ਰੱਖਦੇ ਨੇ, ਕੋਈ ਆਪਣਾ ਨੁਮਾਇੰਦਾ ਲਾਓ, ਕੋਈ ਨਾ ਕੋਈ ਸੇਵਾ ਦਾ ਹਿੱਸਾ ਜ਼ਰੂਰ ਇਹਨਾਂ ਸਾਰੀਆਂ ਸੇਵਾ 'ਚ ਪਾ ਕੇ ਜਾਓ।
ਟਰਾਲੀਆਂ ਲੈ ਕੇ।
ਔਰ ਟਰਾਲੀਆਂ ਜਿੱਥੇ ਜਿੱਥੇ ਵੀ ਮਿੱਟੀ, ਖਾਲੀ ਮਿੱਟੀ ਸਾਨੂੰ ਤੋੜਿਆਂ ਵਾਲੀ ਨਹੀਂ ਇਹਨਾਂ ਨੂੰ ਚਾਹੀਦੀ। ਤੇ ਮਹਾਂਪੁਰਸ਼ ਜਿਹੜੀ ਐਸ ਵੇਲੇ ਬਾਬਾ ਜਗਤਾਰ ਸਿੰਘ ਜੀ ਦੇ ਬੰਨ ਤੇ ਸੇਵਾ ਹੋ ਰਹੀ ਹੈ, ਉਹ ਓਪਨ ਮਿੱਟੀ ਦੀ ਹੋ ਰਹੀ ਹੈ। ਤੁਸੀਂ ਇੱਥੇ ਓਪਨ ਮਿੱਟੀ ਟਰਾਲੀਆਂ 'ਚ ਲੈ ਕੇ ਆਓ ਔਰ ਮਾਝੇ ਵਾਲੇ ਜਿਹੜੇ ਲੰਗਰ ਲਾਉਣ ਨੂੰ ਮਸ਼ਹੂਰ ਹੈ, ਕੋਈ ਲੰਗਰ ਵੀ ਇੱਥੇ ਆ ਕੇ ਲਾਓ, ਤੁਹਾਡਾ ਫਰਜ਼ ਬਣਦਾ ਹੈ। ਸੋ ਅਸੀਂ ਜਿੰਨੇ ਜੋਗੇ ਆ, ਸਾਡੀ ਜਿੱਥੇ ਜਿੱਥੇ ਜੋ ਜੋ ਇਹਨਾਂ ਮੈਨੂੰ ਗੱਲਾਂ ਦੱਸੀਆਂ ਨੇ, ਮੈਂ ਉਹ ਨੋਟ ਵੀ ਕਰਾ ਲਈਆਂ ਨੇ, ਅਸੀਂ ਛੇਤੀ ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।